ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, ਜਿੱਥੇ ਅਸੀਂ ਗੱਲ ਕਰਦੇ ਹਾਂ ਜ਼ਿੰਦਗੀ ਦੀਆਂ ਅਸਲ ਗੱਲਾਂ ਦੀ। ਅਸੀਂ ਸਾਰੇ ਸਹਿਮਤ ਹਾਂ ਕਿ ਸਕੂਲ ਵਿੱਚ ਸਾਨੂੰ ਗਣਿਤ, ਵਿਗਿਆਨ, ਅੰਗਰੇਜ਼ੀ ਅਤੇ ਇਤਿਹਾਸ ਪੜ੍ਹਾਇਆ ਜਾਂਦਾ ਹੈ, ਪਰ ਕੀ ਇਹ ਸਾਨੂੰ ਅਸਲ ਜ਼ਿੰਦਗੀ ਲਈ ਤਿਆਰ ਕਰਦਾ ਹੈ? ਕੀ ਕਿਸੇ ਨੇ ਸਾਨੂੰ ਦੱਸਿਆ ਹੈ ਕਿ ਦੁਨੀਆ ਵਿੱਚ ਹਰ ਕੋਈ ਤੁਹਾਡਾ ਭਲਾ ਨਹੀਂ ਚਾਹੁੰਦਾ? ਕੀ ਕਿਸੇ ਨੇ ਸਿਖਾਇਆ ਹੈ ਕਿ ਰਿਸ਼ਤੇ ਵੀ ਇੱਕ ਲੈਣ ਦੇਣ ਦੀ ਡੀਲ ਨਾਲ ਹੁੰਦੇ ਨੇ? ਸਕੂਲ ਸਾਨੂੰ ਡਿਗਰੀ ਦਿੰਦਾ ਹੈ, ਪਰ ਅਸਲ ਵਿੱਚ ਜ਼ਿੰਦਗੀ ਸਾਨੂੰ ਤਜਰਬਾ ਦਿੰਦੀ ਹੈ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਅਣਕਹੇ ਸੱਚਾਂ ਦੀ ਜੋ ਸਾਨੂੰ ਕਦੇ ਵੀ ਸਕੂਲ ਵਿੱਚ ਨਹੀਂ ਦੱਸੇ ਜਾਂਦੇ। ਤੁਸੀਂ ਚਾਹੇ ਨੌਜਵਾਨ ਹੋ, ਚਾਹੇ ਵਿਆਹੇ ਹੋ ਜਾਂ ਮਾਪੇ ਹੋ, ਇਹ ਗੱਲਾਂ ਹਰ ਇੱਕ ਦੀ ਜ਼ਿੰਦਗੀ ਨੂੰ ਛੂਹਣਗੀਆਂ। ਨੰਬਰ 1, ਹਰ ਕੋਈ ਤੁਹਾਡਾ ਦੋਸਤ ਨਹੀਂ ਹੁੰਦਾ। ਸਕੂਲ 'ਚ ਅਸੀਂ ਦੋਸਤੀ ਦੀ ਪਰਿਭਾਸ਼ਾ ਪੜ੍ਹੀ ਵੀ ਦੋਸਤ ਉਹ ਹੁੰਦਾ ਜੋ ਹਮੇਸ਼ਾ ਤੁਹਾਡੇ ਨਾਲ ਖੜ੍ਹਾ ਰਹੇ, ਪਰ ਅਸਲ ਜ਼ਿੰਦਗੀ ਵਿੱਚ ਇਹ ਸੱਚ ਨਹੀਂ ਆ। ਜਿਵੇਂ ਜਿਵੇਂ ਤੁਸੀਂ ਅੱਗੇ ਵਧਦੇ ਹੋ, ਤੁਸੀਂ ਵੇਖੋਗੇ ਕਿ ਕਈ ਦੋਸਤ ਸਿਰਫ ਸਮੇਂ ਦੀ ਲੋੜ ਹੁੰਦੇ ਨੇ। ਕਿਸੇ ਦੀ ਲੋੜ ਪੂਰੀ ਹੋਈ ਤੇ ਉਹ ਤੁਹਾਨੂੰ ਭੁੱਲ ਜਾਂਦੇ ਨੇ। ਅਸਲ ਦੋਸਤੀ ਸਮੇਂ, ਹਾਲਾਤਾਂ ਅਤੇ ਦੂਰੀਆਂ ਵਿੱਚ ਵੀ ਕਾਇਮ ਰਹਿੰਦੀ ਆ। ਸਕੂਲ ਇਹ ਨਹੀਂ ਸਿਖਾਉਂਦਾ ਕਿ ਕਿਸ ਨੂੰ ਦਿਲ ਦਿਓ ਤੇ ਕਿਸ ਨੂੰ ਦਿਮਾਗ ਵਿੱਚ ਰੱਖੋ। ਨੰਬਰ 2, ਪਿਆਰ ਹਮੇਸ਼ਾ ਫਿਲਮਾਂ ਵਰਗਾ ਨਹੀਂ ਹੁੰਦਾ। ਸਕੂਲ ਦੀਆਂ ਕਵਿਤਾਵਾਂ ਵਿੱਚ ਪਿਆਰ ਚੰਦਰਮਾ ਵਰਗੀ ਪਵਿੱਤਰ ਹੋਂਦ ਹੈ, ਪਰ ਅਸਲ ਜ਼ਿੰਦਗੀ ਵਿੱਚ ਪਿਆਰ ਤਿਆਗ, ਬਰਦਾਸ਼ਤ, ਸਮਝਦਾਰੀ ਅਤੇ ਖੁਦ ਨੂੰ ਭੁਲਾ ਦੇਣ ਦੀ ਕਲਾ ਹੈ। ਕਈ ਵਾਰੀ ਜਿਸ ਨੂੰ ਅਸੀਂ ਪਿਆਰ ਕਰਦੇ ਹਾਂ, ਉਹ ਸਾਡੀ ਕਦਰ ਨਹੀਂ ਕਰਦੇ। ਸਕੂਲ 'ਚ ਇਹ ਨਹੀਂ ਦੱਸਿਆ ਜਾਂਦਾ ਕਿ ਤੁਸੀਂ ਕਿਸੇ ਲਈ ਸਾਰਾ ਕੁਝ ਵੀ ਕਰ ਲਓ, ਪਰ ਕਦਰ ਉਹੀ ਕਰੇਗਾ ਜੋ ਕਰਨੀ ਜਾਣਦਾ ਹੋਵੇਗਾ। ਨੰਬਰ 3, ਪੈਸਾ ਸਭ ਕੁਝ ਨਹੀਂ, ਪਰ ਪੈਸੇ ਤੋਂ ਬਿਨਾਂ ਵੀ ਕੁਝ ਨਹੀਂ। ਸਕੂਲ ਅਸੀਂ ਅੱਗੇ ਆਉਣ ਵਾਲੀ ਜ਼ਿੰਦਗੀ ਦੀ ਤਿਆਰੀ ਵਜੋਂ ਜਾਂਦੇ ਹਾਂ, ਪਰ ਅਸਲੀ ਤਿਆਰੀ ਕਿੱਥੇ ਹੁੰਦੀ ਹੈ? ਸਾਨੂੰ ਸਿਖਾਇਆ ਜਾਂਦਾ ਹੈ ਕਿ ਮਨੁੱਖਤਾ ਸਭ ਤੋਂ ਵੱਡੀ ਪੂੰਜੀ ਹੈ, ਪਰ ਜਦ ਬਿਮਾਰੀ ਆਉਂਦੀ ਹੈ, ਜਦ ਘਰ ਦੀ ਲੋੜ ਪੈਂਦੀ ਹੈ, ਮਨੁੱਖਤਾ ਨਹੀਂ, ਪੈਸਾ ਚੱਲਦਾ ਹੈ। ਅਸਲ ਜ਼ਿੰਦਗੀ ਇਹ ਸਿਖਾਉਂਦੀ ਹੈ ਕਿ ਆਪਣੀ ਆਮਦਨ ਤੋਂ ਘੱਟ ਖਰਚੋ, ਪੈਸਾ ਬਚਾਓ, ਨਿਵੇਸ਼ ਕਰੋ। ਇਹ ਗੱਲਾਂ ਕਿਸੇ ਵੀ ਪਾਠ ਪੁਸਤਕ ਵਿੱਚ ਅੱਜ ਤੱਕ ਨਹੀਂ ਸਿਖਾਇਆ। ਨੰਬਰ 4, ਸਹੀ ਅਤੇ ਗਲਤ ਹਮੇਸ਼ਾ ਸਾਫ਼ ਨਹੀਂ ਹੁੰਦਾ। ਸਕੂਲ ਵਿੱਚ ਸਿਖਾਇਆ ਜਾਂਦਾ ਕਿ ਸੱਚਾਈ ਸਦਾ ਜਿੱਤਦੀ ਆ, ਪਰ ਜ਼ਿੰਦਗੀ ਵਿੱਚ ਕਈ ਵਾਰ ਤੁਹਾਨੂੰ ਗਲਤ ਲੋਕ ਅੱਗੇ ਵਧਦੇ ਹੋਏ ਦਿਸਦੇ ਹਨ। ਕਈ ਵਾਰੀ ਤੁਸੀਂ ਸੱਚ ਦੇ ਨਾਲ ਖੜ੍ਹੇ ਹੋ ਕੇ ਵੀ ਹਾਰ ਜਾਂਦੇ ਹੋ। ਇੱਥੇ ਤੁਹਾਨੂੰ ਮੌਕੇ ਦੀ ਪਛਾਣ, ਸਮਝਦਾਰੀ ਨਾਲ ਫੈਸਲਾ ਲੈਣ ਦੀ ਕਲਾ ਆਉਣੀ ਚਾਹੀਦੀ ਹੈ। ਨੰਬਰ 5, ਦੁਨੀਆ ਤੁਹਾਡੇ ਸੰਘਰਸ਼ ਦੀ ਨਹੀਂ, ਸਿਰਫ ਕਾਮਯਾਬੀ ਦੀ ਕਦਰ ਕਰਦੀ ਆ। ਇਹ ਕੋਈ ਨਹੀਂ ਜਾਣਦਾ ਹੁੰਦਾ ਕਿ ਤੁਸੀਂ ਰਾਤੀ ਕਿੰਨੀ ਵਾਰੀ ਰੋਏ ਹੋ, ਕਿੰਨੇ ਘੰਟੇ ਸੌਂਏ ਹੋ ਬਿਨਾਂ ਕੰਮ ਕੀਤੇ। ਉਹ ਸਿਰਫ ਇਹ ਜਾਣਦੇ ਨੇ ਕਿ ਉਹ ਕਾਮਯਾਬ ਹੋ ਗਿਆ ਜਾਂ ਉਹ ਫੇਲ ਹੋ ਗਿਆ। ਸਕੂਲ ਵਿੱਚ ਅਸੀਂ ਲੱਕੜਹਾਰੇ ਦੀ ਕਹਾਣੀ ਪੜ੍ਹੀ ਜੋ ਸੱਚਾ ਸੀ, ਪਰ ਅਸਲ ਜ਼ਿੰਦਗੀ 'ਚ ਕਈ ਵਾਰ ਝੂਠਾ ਬੰਦਾ ਜਿੱਤ ਜਾਂਦਾ ਹੈ। ਨੰਬਰ 6, ਜ਼ਿੰਦਗੀ ਵਿੱਚ ਕਈ ਵਾਰੀ ਇਕੱਲੇ ਚੱਲਣਾ ਪੈਂਦਾ ਹੈ। ਸਕੂਲ ਵਿੱਚ ਹਰ ਸਮੇਂ ਸੰਗਤ, ਟੀਚਰ, ਦੋਸਤ, ਪਰ ਜ਼ਿੰਦਗੀ ਵਿੱਚ ਕਈ ਵਾਰੀ ਤੁਹਾਨੂੰ ਆਪਣੇ ਫੈਸਲੇ ਇਕੱਲੇ ਵੀ ਲੈਣੇ ਪੈਂਦੇ ਨੇ। ਤੁਸੀਂ ਰੋਵੋਗੇ ਵੀ, ਤੁਸੀਂ ਡਿੱਗੋਗੇ ਵੀ, ਪਰ ਉੱਠਣਾ ਤੁਹਾਨੂੰ ਆਪਣੇ ਆਪ ਹੀ ਪਵੇਗਾ। ਨੰਬਰ 7, ਸਭ ਕੁਝ ਹਰ ਕਿਸੇ ਨੂੰ ਨਹੀਂ ਦੱਸਣਾ। ਸਕੂਲ ਸਿਖਾਉਂਦਾ ਹੈ ਹਰ ਗੱਲ ਸਾਫ਼ ਦੱਸੋ, ਪਰ ਜ਼ਿੰਦਗੀ ਸਿਖਾਉਂਦੀ ਹੈ ਕਦੋਂ ਚੁੱਪ ਰਹਿਣਾ ਹੈ, ਕਦੋਂ ਬੋਲਣਾ ਹੈ, ਕਦੋਂ ਖਾਮੋਸ਼ੀ ਨਾਲ ਜਿੱਤਣਾ ਹੈ, ਕਿਉਂਕਿ ਕਈ ਵਾਰੀ ਤੁਹਾਡੀਆਂ ਗੱਲਾਂ, ਤੁਹਾਡਾ ਰਾਜ਼, ਤੁਹਾਡੀ ਮਿਹਨਤ ਕਿਸੇ ਹੋਰ ਲਈ ਹਥਿਆਰ ਬਣ ਜਾਂਦੇ ਨੇ। ਨੰਬਰ 8, ਸਮਾਂ ਸਭ ਤੋਂ ਵੱਡੀ ਦੌਲਤ ਹੈ। ਸਕੂਲ ਵਿੱਚ ਸਿੱਖਦੇ ਸੀ ਪੈਸਾ ਆਉਂਦਾ ਜਾਂਦਾ ਹੈ, ਪਰ ਜ਼ਿੰਦਗੀ ਨੇ ਸਿਖਾਇਆ ਕਿ ਸਮਾਂ ਇੱਕ ਵਾਰ ਗਿਆ ਤਾਂ ਕਦੇ ਨਹੀਂ ਆਉਂਦਾ। ਜੋ ਸਮੇਂ ਦਾ ਸਦਉਪਯੋਗ ਕਰਦਾ ਹੈ, ਉਹੀ ਅੱਗੇ ਵੱਧਦਾ ਹੈ। ਸਮੇਂ ਦੀ ਕਦਰ ਨਾ ਕਰਨ ਵਾਲੇ ਪਿੱਛੇ ਰਹਿ ਜਾਂਦੇ ਨੇ। ਕਦੋਂ ਤੇ ਕਿਉਂ, ਇਹ ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ। ਨੰਬਰ 9, ਸਿੱਖਣਾ ਕਦੇ ਨਹੀਂ ਮੁੱਕਦਾ। ਸਕੂਲ ਦੀਆਂ ਕਲਾਸਾਂ ਖਤਮ ਹੋ ਜਾਂਦੀਆਂ ਨੇ, ਪਰ ਜ਼ਿੰਦਗੀ ਦੀ ਕਲਾਸ ਜਿੰਨਾ ਚਿਰ ਜਿਉਂਦੇ ਹੋ ਕਦੇ ਵੀ ਖਤਮ ਨਹੀਂ ਹੁੰਦੀ। ਹਰ ਦਿਨ, ਹਰ ਗੱਲ, ਹਰ ਇਨਸਾਨ ਤੁਹਾਨੂੰ ਕੁਝ ਨਾ ਕੁਝ ਸਿਖਾਉਂਦਾ ਹੈ। ਸਿਰਫ ਨਿਮਰਤਾ ਅਤੇ ਮਨ ਖੁੱਲ੍ਹਾ ਹੋਣਾ ਚਾਹੀਦਾ ਹੈ। ਨੰਬਰ 10, ਸੱਚੀ ਜ਼ਿੰਦਗੀ ਤੁਹਾਡੀ ਸੋਚ ਨਾਲ ਬਣਦੀ ਹੈ। ਸਕੂਲ ਵਿੱਚ ਸਿਖਾਇਆ ਜਾਂਦਾ ਕਿ ਮਿਹਨਤ ਕਰੋ, ਅੱਗੇ ਵਧੋ, ਪਰ ਜ਼ਿੰਦਗੀ ਸਿਖਾਉਂਦੀ ਆ ਸੋਚ ਪੋਜ਼ੀਟਿਵ ਰੱਖੋ, ਮਿਹਨਤ ਤੇ ਸਬਰ ਰੱਖੋ, ਹਾਲਾਤਾਂ ਨਾਲ ਲੜੋ, ਕਿਉਂਕਿ ਕਈ ਵਾਰੀ ਬਹੁਤ ਮਹਾਨ ਦਿਮਾਗ ਵੀ ਹਾਰ ਜਾਂਦੇ ਨੇ ਜਦ ਮਨ ਨਿਰਾਸ਼ ਹੋਵੇ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਕੂਲ ਤੁਹਾਨੂੰ ਇਮਤਿਹਾਨ ਲਈ ਤਿਆਰ ਕਰਦਾ ਹੈ, ਪਰ ਜ਼ਿੰਦਗੀ ਤੁਹਾਨੂੰ ਇਮਤਿਹਾਨ ਦੇ ਕੇ ਸਿਖਾਉਂਦੀ ਹੈ। ਇਹ ਜ਼ਿੰਦਗੀ ਦਾ ਸੱਚ ਹੈ। ਜੇ ਤੁਸੀਂ ਇਹ ਗੱਲਾਂ ਜ਼ਿੰਦਗੀ ਵਿੱਚ ਮਹਿਸੂਸ ਕੀਤੀਆਂ ਨੇ ਤਾਂ ਇਹ ਵੀਡੀਓ ਨੂੰ ਸ਼ੇਅਰ ਕਰੋ ਕਿਸੇ ਨਾਲ ਜੋ ਆਹ ਸੱਚ ਅਜੇ ਵੀ ਨਹੀਂ ਜਾਣਦਾ। ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ। ਐਸੇ ਹੋਰ ਮੋਟੀਵੇਸ਼ਨਲ ਕੰਟੈਂਟ ਲਈ ਕਮੈਂਟ ਕਰਕੇ ਦੱਸੋ ਤੁਸੀਂ ਕਿਹੜਾ ਸੱਚ ਸਭ ਤੋਂ ਵੱਧ ਮਹਿਸੂਸ ਕੀਤਾ। ਧੰਨਵਾਦ।